ਸੰਧੂ ਡੇਰੀ ਫਾਰਮ ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਤੁਹਾਨੂੰ ਅਸੀਂ ਬਹੁਤ ਸੋਹਣੇ ਦੋ ਪਸ਼ੂ ਦਿਖਾ ਰਹੇ ਹਾਂ ਜੀ। ਤੇ ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਕੀ ਹਾਲ ਵੀਰ ਜੀ?
ਵਧੀਆ ਵਧੀਆ ਵੀਰ ਜੀ, ਤੁਸੀਂ ਸੁਣਾਓ?
ਬਹੁਤ ਵਧੀਆ ਜੀ, ਬਹੁਤ ਵਧੀਆ।
ਹਾਂਜੀ ਵੀਰ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਆਪਣਾ ਸੁਖਚੈਨ ਸਿੰਘ ਜੀ, ਪਿੰਡ ਆਪਣਾ ਮਾਵਾ ਜੀ, ਅਟਾਰੀ ਦੇ ਲਾਗੇ ਪੈਂਦਾ ਜੀ, ਤੇ ਜ਼ਿਲ੍ਹਾ ਆਪਣਾ ਅੰਮ੍ਰਿਤਸਰ ਜੀ।
ਤੇ ਹਾਂਜੀ ਵੀਰ ਜੀ, ਆਪਣਾ ਕੰਟੈਕਟ ਨੰਬਰ ਵੀ ਇੱਕ ਵਾਰੀ ਬੋਲ ਦਿਓ।
9592190008।
ਤੇ ਹਾਂਜੀ ਵੀਰ ਜੀ, ਤੇ ਆਹ ਵੈੜ ਕਿੰਨਵੇਂ ਸੂਏ ਆ ਜੀ?
ਇਹ ਵੀਰ ਜੀ ਦੂਜੇ ਸੂਏ ਵੈੜ ਜੇ।
ਹਾਂਜੀ।
ਅੱਜ ਸਵੇਰ ਦੀ ਸੂਈ ਜੀ।
ਠੀਕ ਹੈ ਜੀ, ਆ ਪਿੱਛੇ ਕੀ ਹੈ ਜੀ?
ਜ਼ੋਰਦਾਰ ਬਹੁਤ ਸੋਹਣੀ ਪਾਈ ਜੇ, ਪਿੱਛੇ ਇਹਦੇ ਵੱਛੀ ਜੇ, ਤੇ ਥਣ ਥੁਣ ਬਹੁਤ ਪਿਆਰਾ ਸੋਹਣਾ, ਲਾਗੇ ਹੋ ਕੇ ਵੀਰ ਜੀ ਥਣ ਥੁਣ ਦਿਖਾਓ ਇੱਕ।
ਹਾਂਜੀ, ਥਣ ਤੇ ਬਹੁਤ ਪਿਆਰਾ ਵਾ, ਗੁਲਾਬੀ ਥਣ ਲੱਗਾ ਜੇ ਜੀ, ਬਹੁਤ ਸੋਹਣਾ ਥਣ ਆ, ਬਹੁਤ ਸੋਹਣੀ ਵੱਛੀ ਜੇ।
ਤੋਰ ਕੇ ਵਿਖਾ ਦਿਓ। ਹਾਂਜੀ, ਲਓ ਜੀ, ਲਓ ਵੀਰ ਜੀ,
ਹਾਂਜੀ ਵੀਰ ਜੀ, ਖੋਲ ਦਿਓ ਜੀ। ਲੇਵਾ ਵੀ ਬਹੁਤ ਸਾਫ਼ ਹੈ ਜੀ। ਚਵਾਈ ਚੁਈ ਵੀਰ ਜੀ ਕਿੱਦਾਂ ਜੀ?
ਬਹੁਤ ਵਧੀਆ ਵੀਰ ਜੀ ਚਵਾਈ। ਚੋਣ
ਆ ਬੇਲ ਵੀ ਬਹੁਤ ਸੋਹਣੀ ਆ ਜੀ। ਆ ਵੈੜ ਦੀ ਬੇਲ ਵੇਖੋ ਜੀ, ਬਹੁਤ ਸੋਹਣੀ ਬੇਲ ਆ, ਬਹੁਤ ਹੀ ਸੋਹਣਾ ਥਣ ਲੱਗਾ ਜੀ। ਬੰਦ ਵੀਰ ਜੀ। ਤੇ ਵੀਰ ਜੀ, ਇਹਦਾ ਕੀ ਮੁੱਲ ਕਰਦੇ ਜੀ ਆਪਾਂ?
ਮੁੱਲ ਵੀਰ ਜੀ ਆਪਾਂ ਮੁੱਲ ਨਹੀਂ ਕਰਨਾ, ਦੇਣ ਲੈਣ ਵਾਲੀ ਗੱਲ ਕਰਨੀ ਜੀ।
ਹਾਂਜੀ,
85,000 ਦੀ ਆਪਾਂ ਵੈੜ ਦੇ ਦਾਂਗੇ।
ਠੀਕ ਹੈ ਵੀਰ ਜੀ।
ਠੀਕ ਹੈ ਵੀਰ ਜੀ। ਇੱਕ
ਤੇ ਆ ਵੀਰ ਜੀ, ਆ ਮਹੀਂ ਆ ਦੇਖੋ ਵੀਰ ਜੀ, ਮਹੀਂ ਦੇਖੋ ਜੀ, ਬਹੁਤ ਸੋਹਣੀ ਮਹੀਂ ਆ।
ਇਹ ਵੀਰ ਜੀ ਝੋਟੀ ਤੀਜਾ ਸੂਆ ਜੇ, ਇਹ ਕੱਲ ਦੀ ਸੂਈ ਜੇ, ਤੇ ਮਗਰ ਇਹਦੇ ਕੱਟੀ ਜੇ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਤੇ ਇਹਦੇ ਥੱਲੇ ਆਪਾਂ,
ਇਹ ਬੌਲਾ ਹੀ ਵੀਰ ਜੀ, ਇਹਦੇ ਥੱਲੇ ਵੀ ਇਹ ਕੱਲ ਦੀ ਸੂਈ ਜੇ, ਬੌਲਾ ਹੋਊਗਾ ਇਹਦੇ ਥੱਲੇ 9 ਤੋਂ 10 ਲੀਟਰ।
ਠੀਕ ਹੈ ਜੀ।
ਤੇ ਚੋਣ ਇਹ ਵੀ ਬਹੁਤ ਪਿਆਰਾ ਲੱਗਾ ਜੀ, ਬਹੁਤ ਸੋਹਣਾ ਚੋਣ।
ਹਾਂਜੀ, ਆ ਵੇਖੋ ਵੀਰ ਜੀ, ਬਹੁਤ ਸੋਹਣਾ ਥਣ ਹਵਾਨਾ ਲੱਗਾ ਜੀ। ਤੇ ਮੱਝ ਦੀ ਬੇਲ ਬੂਲ ਵੀ ਬਹੁਤ ਸੋਹਣੀ ਆ। ਮੋੜ ਲਓ ਵੀਰ ਜੀ। ਸਿੰਗ ਸੁੰਗ ਵੀ ਬਹੁਤ ਸੋਹਣਾ ਲੱਗਾ ਜੀ। ਤੇ ਆਹ ਬਹੁਤ ਸੋਹਣੀ ਕੱਟੀ ਹੈ ਜੀ ਮਗਰ।
ਬਾਕੀ ਵੀਰ ਜੀ ਜਿਹਦੇ ਘਰੋਂ ਆਪਾਂ ਲਈ ਆ, ਉਹਨਾਂ ਨੇ ਆਪਾਂ ਨੂੰ 16 ਲੀਟਰ ਦੀ ਗਾਰੰਟੀ ਦਿੱਤੀ ਹੈ। ਕੱਲ ਦੀ ਝੋਟੀ ਥੱਲੇ ਸੂਈ ਥੱਲੇ 9 ਤੋਂ 10 ਲੀਟਰ ਬੌਲਾ ਪੱਕਾ ਹੋਊਗਾ।
ਠੀਕ ਹੈ ਜੀ।
ਬਾਕੀ ਚੋਣ ਪਸਮਾ ਦੀ ਬਹੁਤ ਜ਼ਿਆਦਾ ਸਾਫ਼ ਹੈ।
ਠੀਕ ਹੈ ਵੀਰ ਜੀ, ਇਹਦਾ ਮੁੱਲ ਕੀ ਜੇ?
ਮੁੱਲ ਵੀਰ ਜੀ ਇਹਦਾ ਆਪਾਂ ਫੋਨ ਤੇ ਕਰਾਂਗੇ।
ਠੀਕ ਹੈ ਜੀ, ਫੋਨ ਤੇ ਕਰੋ ਜੀ।
ਹਾਂਜੀ ਹਾਂਜੀ
ਤੇ ਆ ਵੀਰ ਜੀ, ਇਹ ਵੈੜ ਦਾ ਕਿੰਨਾ ਕੁ ਦੁੱਧ ਦੇਗੀ ਵੈੜ?
ਵੈੜ ਵੀਰ ਜੀ 24 ਤੋਂ 25 ਲੀਟਰ ਦੁੱਧ ਭਰਨਾ ਚਾਹੀਦਾ ਇਹਨੂੰ, ਜਿੰਨੀ ਇਹਨੂੰ ਥਣ ਲੇਵਾ ਹੈ।
ਠੀਕ ਹੈ ਵੀਰ ਜੀ।
ਹਾਂਜੀ,
ਹਾਂਜੀ, ਤੇ ਵੀਰ ਜੀ, ਇੱਕ ਵਾਰੀ ਆਪਣਾ ਨੰਬਰ ਫੇਰ ਸ਼ੇਅਰ ਕਰ ਦਿਓ ਜੀ।
ਨਾਮ ਆਪਣਾ ਸੁਖਚੈਨ ਸਿੰਘ ਜੀ, ਪਿੰਡ ਆਪਣਾ ਮਾਵਾ, ਜ਼ਿਲ੍ਹਾ ਅੰਮ੍ਰਿਤਸਰ, ਤੇ ਨੰਬਰ ਆਪਣਾ ਹੈਗਾ ਜੀ 9592190008।
ਹਾਂਜੀ ਹਾਂਜੀ, ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ।